ਜੀ ਇਹ ਜਗ੍ਹਾ ਤੇ ਅਸੀਂ ਸੰਸਕਾਰ ਕੀਤਾ ਉਹ ਬਜ਼ੁਰਗਾਂ ਦਾ ਜਿਨ੍ਹਾਂ ਦੀ ਫੋਟੋਆਂ ਸੱਟ ਗਈਆਂ ਇੱਥੇ ਮਾਣੀ ਮੋੜੀ ਆ ਤੁਹਾਨੂੰ ਸ਼ਰਮ ਚਾਹੀਦੀ ਹੈ ਜਿਨ੍ਹਾਂ ਨੇ ਉਹਨੂੰ ਪਾਲਿਆ ਪੁਰਸ਼ ਹੈ ਉਹਨਾਂ ਦੀਆਂ ਫੋਟੋਆਂ ਵੀ ਰੂੜੀਆਂ ਦੇ ਸੱਟ ਕੇ ਜਾਂਦੇ ਹੋ ਇਹਦਾ ਸਾਡੇ ਤੂਰਪੱਤੀ ਵਾਸੀਆਂ ਨੇ ਇਕੱਠੇ ਹੋ ਕੇ ਇਹ ਕੈ ਫੈਸਲਾ ਕੀਤਾ ਵੀ ਆਪੇ ਇਹਦਾ ਸੰਸਕਾਰ ਕਰੀਏ ਲਾਹਨਤ ਆ ਜੀ ਇਹ ਜੇ ਪਰਿਵਾਰ ਤੇ ਅਸ਼ਾ ਕਰਨੇ ਆਜ ਤਾਂ ਜੀ ਲਾਹਨਤ ਆ ਅਸਦਾ ਪਰਿਵਾਰ ਤੇ ਬਹੁਤ ਵੱਡੀ ਲਾਹਨਤ ਪਾਉਣੇ ਬਾਈ ਜੀ ਇਤੋਂ ਵੱਡੀ ਕੀ ਲਾਹਨਤ ਹੋਈ ਉਹ ਤੇ ਆ ਤੇਰ ਪਾ ਕੇ ਫੋਟੋ ਦਾ ਸੰਸਕਾਰ ਕਰਾਇਆ ਸੀ ਨਹੀਂ ਜਿਹੜਾ ਉਹਦੇ ਮਾਂ ਪਿਓ ਨੂੰ ਵੀ ਇੱਥੇ ਆਹ ਸ਼ੇਰੇ ਦੇਖੋ ਜੀ ਕਹ ਕਿੱਡੇ ਜਾਵਣ ਬੰਨੇ ਹੋਣਗੇ ਇੱਥੇ ਤੁਸੀਂ ਸਿੱਟੇ ਨੇ ਕਿੱਥੇ ਤੁਹਾਡੇ ਰਸਤੇ ਗਏ ਹਜੇ ਕਿੱਥੇ ਰੁਲਗੇ ਤੁਸੀਂ ਕਿੱਥੇ ਨਾ ਰੋੜਿਆ ਤੁਸੀਂ ਵੀ ਰੁਲ ਆਈ ਰੁਲਗੇ ਹੋਗੇ ਮੇਰੇ ਹਿਸਾਬ ਨਾਲ ਤਾਂ ਫਿੱਟ ਲਾਂਤ ਪਾਉਣੇ ਜਿਹਾ ਤੇ ਪਰਿਵਾਰ ਨੂੰ ਸਾਰੇ ਨੂੰ ਜਿਹੜਾ ਜਿਹਾ ਕੁਝ ਕਰਕੇ ਗਾਰੇ ਇਹ ਜੀ ਅੱਜ ਨਾ ਸਾਡੇ ਕਲੱਬ ਦੇ ਉਹ ਕੈਸ਼ੀਅਰ ਨੇ ਤਰਨਜੀਤ ਸਿੰਘ ਮਿੰਟੂ ਉਹਨਾਂ ਦਾ ਵੱਡੇ ਸੀ ਅੱਜ ਜure ਅਸੀਂ ਪੌਦੇ ਦਰਖਤ ਲਾਉਂਦਾ ਪਲਾਨ ਬਣਾਇਆ ਸੀਗਾ ਜਦੋਂ ਅਸੀਂ ਉਹ ਸਾਫ ਕਰ ਰਹੇ ਸੀਗੇ ਤਾਂ ਅੱਗੇ ਜਾ ਕੇ ਦੇਖਿਆ ਰੂੜੀਆਂ ਤੇ ਇੱਕ ਸਰਦਾਰ ਦੀ ਫੋਟੋ ਜਿਨ੍ਹਾਂ ਦੀ ਡੈਥ 2019 ਚ ਹੋ ਗਈ ਉਹ ਫੋਟੋ ਰੂੜੀਆਂ ਦੇ ਸਿੱਟੀ ਪਈ ਐ ਚਲੋ ਅਸੀਂ ਜਾਂ ਜਾ ਕੇ ਦੇਖਿਆ ਵੀ ਇਹ ਕੀ ਫੋਟੋ ਐ ਜਦ ਅਸੀਂ ਉਹਨੂੰ ਜਾ ਕੇ ਦੇਖਦੇ ਆ ਤਾਂ ਇੱਕ ਬਹੁਤ ਸੋਹਣੇ ਸਰਦਾਰ ਦੀ ਫੋਟੋ ਪਈ ਐ ਅਸੀਂ ਇਹ ਚੱਕ ਕੇ ਦੇਖਿਆ ਸਾਡਾ ਮਨ ਇੱਕਦਮ ਖਰਾਬ ਹੋ ਗਿਆ ਇਹ ਉਬਜ਼ੁਰਗ ਐ ਜਿਹੜੇ ਬਜ਼ੁਰਗ ਨੇ ਬੱਚਿਆਂ ਨੂੰ ਪਾਲਿਆ ਪੜਾਇਆ ਤੁਰਨ ਜੋਗ ਸਾਨੂੰ ਤੁਰਨਾ ਸਿਖਾਇਆ ਸਾਨੂੰ ਸਮਾਜ ਵਿੱਚ ਰਹਿਣਾ ਸਿਖਾਇਆ ਅੱਜ ਇੰਨੇ ਪਰਿਵਾਰਾਂ ਚ ਗ੍ਰਾਵਟ ਆ ਗਈ ਬਿਤ ਤੁਸੀਂ ਇੱਕ ਆਪਣੇ ਘਰ ਚ ਇੱਕ ਕੰਦ ਇੱਕ ਕੋਨਾ ਉਹ ਵੀ ਤੁਸੀਂ ਪਰਿਵਾਰ ਦੇ ਉਸ ਮੁਖੀ ਨੂੰ ਦੇ ਨਹੀਂ ਸਕੇ ਜੀਨੇ ਦਿਨ ਰਾਤ ਇੱਕ ਕਰਕੇ ਤੁਹਾਨੂੰ ਖਾਣ ਜੋਗ ਦਾਣੇ ਦਿੱਤੇ ਨੇ ਤੁਹਾਨੂੰ ਸਮਾਜ ਚ ਵਿਚਣ ਦਾ ਢੰਗ ਤਰੀਕੇ ਦਿੱਤੇ ਨੇ ਅੱਜ ਜਦੋਂ ਇਸ ਦੁਨੀਆ ਚੋਂ ਚਲਾ ਗਿਆ ਉਹ ਫੋਟੋ ਜਿਹੜੀ ਅਸੀਂ ਗੁਰੂ ਮਹਾਰਾਜ ਦੀ ਹਜ਼ੂਰੀ ਚ ਰੱਖ ਕੇ ਅਰਦਾਸ ਕਰਦੇ ਆ ਅਸੀਂ ਅਰਦਾਸ ਕਰਦੇ ਆ ਵੀ ਇਹ ਸੱਚੇ ਬਾਦਸ਼ਾਹ ਇਹਨਾਂ ਨੂੰ ਅਬਦੇ ਚਰਣਾ ਵਿੱਚ ਨਿਵਾਸ਼ ਬਖਸ਼ੀਂ ਹੇ ਸੱਚੇ ਪਾਤਸ਼ਾਹ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ ਜੀ ਕੀ ਉਹ ਇੱਕ ਪਖੰਡਾ ਢਕੋਸਲਾ ਉਹ ਤੁਸੀਂ ਯਾਰ ਉਹਨਾਂ ਬਜ਼ੁਰਗਾਂ ਦੀਆਂ ਫੋਟੋਆਂ ਰੂੜੀਆਂ ਤੇ ਸਿੱਟਦੇ ਹੋ ਤੁਸੀਂ ਤੁਹਾਨੂੰ ਮਰ ਜਾਣਾ ਚਾਹੀਦਾ ਯਾਰ ਕਹਾਵਤਾਂ ਤਾਂ ਸੁਣੀ ਨੇ ਕਹਿੰਦੇ ਪੁੱਤਰਾਂ ਤੋਂ ਬਾਅਦ ਕਹਿੰਦੇ ਪਾਣੀ ਨੂੰ ਤਰਸਦੇ ਨੇ ਮਾਂ-ਮਾਤੇ ਬਾਪ ਇਹ ਤਾਂ ਕੰਧਰ ਮੈਂ ਤੁਹਾਨੂੰ ਦੱਸਦਾ ਦੇਖੋ ਅਸੀਂ ਕਿਸੇ ਨੇ ਤੁਸੀਂ ਮੈਂ ਕਿਸੇ ਨੇ ਰੱਬ ਨਹੀਂ ਦੇਖਿਆ ਪਰ ਅਸੀਂ ਰੱਬ ਨੂੰ ਆਪਣੇ ਮਾਂ-ਬਾਪਾਂ ਚੋਂ ਦੇਖਦੇ ਹਾਂ ਅੱਜ ਉਹ ਬਾਪ ਜਿਨੇ ਕਦੇ ਤੁਹਾਨੂੰ ਤੁਰਨਾ ਸਿਖਾਇਆ ਉਹਨੂੰ ਤੁਸੀਂ ਰੂੜੀਆਂ ਦਾ ਸਿੱਟ ਰਹੇ ਹੋ ਉਹ ਵੀ ਉਹਦਾ ਜਾਣ ਤੋਂ ਬਾਅਦ ਤੁਸੀਂ ਉਹਦਾ ਨਹੀਂ ਸੀ ਯਾਰ ਤੁਸੀਂ ਉਹਦੀ ਫੋਟੋ ਰੱਖ ਸਕਦੇ ਤੁਸੀਂ ਤਾਂ ਦਾ ਸੰਸਕਾਰ ਕਰ ਦਿੰਦੇ ਬੰਦੇ ਦੇ ਤਿੰਨ ਅਹਿਮ ਪੁਆਇੰਟ ਹੁੰਦੇ ਨੇ ਬੰਦੇ ਦਾ ਜਨਮ ਉਸ ਤੋਂ ਬਾਅਦ ਵਿਆਹ ਮਰਨਾ ਜੀ ਬਦਕਿਸਮਤੀ ਇਹ ਦੇਖੋ ਵੀ ਕਿਸੇ ਟਾਈਮ ਭੈਣਾਂ ਨੇ ਆਪਣੇ ਵੀਰ ਦੇ ਸਹਰੇ ਬੰਨੇ ਹੋਣਗੇ ਆ ਜੋ ਸਿਰੇ ਰੂੜੀਆਂ ਦਾ ਰੋਲ ਰਹੇ ਨੇ ਕਾਲ ਯੁਗ ਦੀ ਤਸਵੀਰ ਆਪਾਂ ਕਰ ਕਾਲ ਯੁਗ ਇਦੋਂ ਵੱਡਾ ਕਾਲ ਯੁਗ ਕੀ ਹੋਊਗਾ ਐਨੇ ਰਿਸ਼ਤੇ ਤਾਰ-ਤਾਰ ਹੋਏ ਪਏ ਨੇ ਸਾਡੇ ਸਾਹਮਣੇ ਸਾਡਾ ਜਿਹੜਾ ਸਵੇਰੇ ਚਾਹ ਸੀ ਨਾ ਵੀ ਅਸੀਂ ਬੂਟੇ ਲਾਵਾਂਗੇ ਅਸੀਂ ਇਹਨਾਂ ਨੂੰ ਪਾਲਾਂਗੇ ਸਾਡਾ ਸਾਰਿਆਂ ਦਾ ਮਨ ਖਰਾਬ ਹੋ ਗਿਆ ਸਾਨੂੰ ਇਹ ਹੋ ਗਿਆ ਵੀ ਛੱਡੋ ਫਿਰ ਅਸੀਂ ਆਪਣੇ ਬਜ਼ੁਰਗਾਂ ਨੂੰ ਪੁੱਛਾ ਸਾਥੇ ਜਾ ਕੇ ਵੀ ਇਹਦਾ ਕੀ ਕਰੀਏ ਉਹਨਾਂ ਨੇ ਸਾਨੂੰ ਕਿਹਾ ਵੀ ਯਾਰ ਤੁਸੀਂ ਇਹਦਾ ਸੰਸਕਾਰ ਕਰ ਦਿਓ ਫੋਟੋ ਦਾ ਇਹ ਬਜ਼ੁਰਗ 2019 ਚ ਸਮਾਜਿਕ ਤੌਰ ਤੇ ਦੀ ਡੈਥ ਹੋ ਗਈ ਸੀ ਪਰ ਅੱਜ ਉਹ ਪਰਿਵਾਰ ਆਪਦੇ ਦਿਲਾਂ ਚੋਂ ਆਪਦੀਆਂ ਯਾਦਾਂ ਚੋਂ ਇਹ ਬਜ਼ੁਰਗ ਨੂੰ ਰੂੜੀਆਂ ਚ ਦੇ ਸੱਟ ਗਿਆ ਪਰ ਅਸੀਂ ਇੱਕ ਸਮਾਜਿਕ ਤੌਰ ਤੇ ਇਹ ਸੋਚਦੇ ਹਾਂ ਅੱਜ ਉਹਨਾਂ ਦਾ ਸੰਸਕਾਰ ਕੀਤਾ ਮੈਂ ਬੇਨਤੀ ਕਰਦਾ ਤੁਹਾਡੇ ਰਾਈ ਵੀ ਇਹ ਬਜ਼ੁਰਗ ਨੇ ਜਿਨ੍ਹਾਂ ਨੇ ਸਾਨੂੰ ਸਮਾਜ ਚ ਵਿਚਰਨਾ ਸਿਖਾਇਆ ਇਹਨਾਂ ਦੀ ਇੱਜ਼ਤ ਕਰੋ ਪਰਮਾਤਮਾ ਤੁਹਾਨੂੰ ਤਾਂ ਹੀ ਚੜ੍ਹਦੀ ਕਲਾ ਚ ਰੱਖੂਗਾ ਨਹੀਂ ਪਰਮਾਤਮਾ ਦੇਰ ਨਹੀਂ ਇਹ ਤੁਹਾਡੇ ਤੇ ਵੀ ਸਮਾਉਣ ਵਾਲਾ